ਅੱਜ ਦੇ ਇਸ ਪ੍ਰੋਗਰਾਮ ਨੂੰ ਸ਼ੁਸ਼ੋਭਿਤ ਕਰਨ ਲਈ ਪਹੁੰਚੇ ਸਾਰੇ ਪਿੰਡ ਵਾਸੀ ਸਾਰੇ ਮਾਪੇ ਸਟੇਜ ਉੱਤੇ ਵਿਰਾਜਮਾਨ ਏਡੀ ਸਾਹਿਬ ਸੁਖਚੰਦ ਸਿੰਘ ਜੀ ਮੈਡਮ ਮਨਜੀਤ ਕੌਰ ਜੀ ਸੁਨੀਤਾ ਰਾਣੀ ਜੀ ਪ੍ਰਿੰਸੀਪਲ ਮੈਡਮ ਸਾਰੇ ਦੇ ਸਾਰੇ ਟੀਚਰਸ ਔਰ ਪੰਚਾਇਤ ਮੁੱਚੀ ਪੰਚਾਇਤ ਸਰਪੰਚ ਤੇ ਸਾਰੇ ਮੈਂਬਰ ਸਾਹਿਬਾਨ ਐਸਐਨਸੀ ਦੇ ਸਾਰੇ ਮੈਂਬਰ ਸਾਹਿਬਾਨ ਔਰ ਸਭ ਤੋਂ ਵੱਧ ਇੰਪੋਰਟੈਂਟ ਜਿਨ੍ਹਾਂ ਦੇ ਲਈ ਆਪਾਂ ਜੱਥੇ ਇਕੱਠੇ ਹੋਏ ਆ ਆ ਸਾਰੇ ਹੀ ਮੇਰੇ ਪਿਆਰੇ ਪਿਆਰੇ ਸ਼ਰਧਤੀ ਜੇ ਨੰਦੇ ਮੁੰਨੇ ਬੱਚੇ ਸਾਰੇ ਫਤਿਹ ਕਰੋ ਪ੍ਰਭੂਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਥੇ ਪਹੁੰਚ ਕੇ ਇੰਨਾ ਪਿਆਰ ਮਾਨ ਸਤਿਕਾਰ ਬਖਸ਼ਿਆ ਔਰ ਤੁਹਾਨੂੰ ਮੁਬਾਰਕਾਂ ਕਿ ਜੋ ਇੱਕ ਲੰਬੇ ਸਮੇਂ ਤੋਂ ਇੱਕ ਮੁਸ਼ਕਿਲ ਦਰਪੇਸ਼ ਆ ਰਹੀ ਸੀ ਇੱਥੇ ਸਕੂਲ ਦੇ ਵਿੱਚ ਬੱਚਿਆਂ ਨੂੰ ਟੀਚਰਜ਼ ਨੂੰ ਵਰ ਮਾਪਿਆਂ ਨੂੰ ਬਾਉਂਡਰੀ ਬਾਲ ਦੀ ਤਕਰੀਬਨ 15 ਲੱਖ 28 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਉਹ ਅੱਜ ਕੰਪਲੀਟ ਹੋ ਚੁੱਕੀ ਹੈ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਜਿੱਥੇ ਸਾਡੀ ਜ਼ਿੰਮੇਵਾਰੀ ਹੈ ਕਿਉਂਕਿ ਲੋਕ ਕੰਮਾਂ ਦੇ ਲਈ ਚੁਣਦੇ ਨੇ ਔਰ ਕੰਮ ਵੀ ਉਹ ਹੋਣੇ ਚਾਹੀਦੇ ਨੇ ਜਿਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਆਉਣ ਵਾਲੀਆਂ نسلਾਂ ਪੁਸ਼ਤਾਣੇ ਜਿਹੜੀਆਂ ਉਹ ਆਪੋ ਆਪਣੇ ਪੈਰਾਂ ਦੇ ਉੱਪਰ ਖੜੇ ਹੋ ਕੇ ਆਪਣਾ ਹੀ ਨੇ ਆਪਣੇ ਮਾਪਿਆਂ ਦਾ ਆਪਣੇ ਸਮਾਜ ਦਾ ਤੇ ਪੰਜਾਬ ਦਾ ਨਾਮ ਰੌਸ਼ਨ ਕਰ ਸਕਣ। ਔਰ ਸਾਥੀਓ ਹਾਜ਼ਰੀਨ ਮੇਰਾ ਨਿੱਜੀ ਤੌਰ ਦੇ ਉੱਪਰ ਇਹ ਮੰਨਣਾ ਹੈ ਕਿ ਉਹੀ ਦੇਸ਼ ਉਹੀ ਸਮਾਜ ਉਹੀ ਰਾਜ ਤਰੱਕੀਆਂ ਕਰ ਸਕਦੇ ਨੇ, ਬੁਲੰਦੀਆਂ ਛੂਹ ਸਕਦੇ ਨੇ। ਜਿਹੜੇ ਸਮਾਜ ਜਿਹੜੇ ਲੋਕ ਆਪਣੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕਰਦੇ ਨੇ, ਇਨਵੈਸਟ ਕੱਲਾ ਪੈਸਿਆਂ ਦੇ ਜਾਂ ਸੰਸਾਧਨਾਂ ਦੇ ਰੂਪ ਦੇ ਵਿੱਚ ਨਹੀਂ। ਇਨਵੈਸਟ ਕਿਹੜੇ ਮਾਪੇ ਸਭ ਤੋਂ ਵੱਧ ਸਮਾਂ ਆਪਣੇ ਬੱਚਿਆਂ ਨੂੰ ਦਿੰਦੇ ਨੇ ਉਹਨਾਂ ਦੇ ਉੱਪਰ ਟਾਈਮ ਲਾਉਂਦੇ ਨੇ ਤੇ ਜਦੋਂ ਇਹ ਸਾਰਾ ਕੁਝ ਉਸ ਬੱਚੇ ਦੇ ਉੱਪਰ ਇਨਵੈਸਟ ਕਰ ਦਿੱਤਾ ਜਾਂਦਾ ਤੇ ਤਾਂ ਹੀ ਉਹ ਬੱਚੇ ਨੇ ਜਿਹੜੇ ਕਿਉਂਕਿ ਹਰ ਬੱਚਾ ਇੱਕ ਅਣਤਰਾਸ਼ੇ ਹੀਰੇ ਵਾਂਗੂ ਹੈ ਤੇ ਜਦੋਂ ਉਹਨੂੰ ਤਰਾਸ਼ਦਾ ਮਾਪਿਆਂ ਨੇ ਟੀਚਰਜ਼ ਨੇ ਸਮਾਜ ਨੇ ਸਰਕਾਰਾਂ ਨੇ ਫਿਰ ਉਸ ਬੱਚੇ ਦੀ ਚਮਕ ਹੈ ਜਿਹੜੀ ਉਹ ਸਾਰੀ ਦੁਨੀਆ ਖੜਖੜ ਕੇ ਦੇਖਦੀ ਹੈ ਤੇ ਇਸੇ ਕਰਕੇ ਅੱਜ ਜਿੰਨੇ ਡਿਵੈਲਪਡ ਕੰਟਰੀਜ਼ ਨੇ ਤੁਸੀਂ ਅਮਰੀਕਾ ਲਗਾ ਲੋ ਹੋਰ ਲਗਾ ਲੋ ਉਹਨਾਂ ਸਾਰਿਆਂ ਦੇ ਵਿੱਚ ਜ਼ਿੰਮੇਵਾਰੀਆਂ ਨੇ ਜਿਹੜੀਆਂ ਇਹ ਸਰਕਾਰਾਂ ਨੇ ਚੱਕੀਆਂ ਹੋਈਆਂ ਨੇ ਚੰਗੀਆਂ ਮਿਆਰੀ ਵਿੱਦਿਆ ਦੀਆਂ ਪਰ ਪਿਛਲੇ ਸਮਿਆਂ ਦੇ ਵਿੱਚ ਆਪਣੇ ਰਾਜਨੀਤਿਕ ਲੋਕਾਂ ਨੇ ਸਿੱਖਿਆ ਤੇ ਸਿਹਤ ਦੋਨੋਂ ਨੂੰ ਹੀ ਵਿਸਾਰ ਦਿੱਤਾ ਪਰ ਮੈਨੂੰ ਦੱਸਦੇ ਹੋਏ ਖੁਸ਼ੀ ਹੈ ਕਿ ਪਹਿਲਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਜੀ ਹੋਣਾ ਨੇ 10 ਸਾਲ ਇਹਦੇ ਉੱਪਰ ਫੋਕਸ ਕਰਕੇ ਪੂਰੀ ਦੁਨੀਆ ਦੇ ਵਿੱਚੋਂ ਲੀਡਰ ਨੇ ਜਿਹੜੇ ਦਿੱਲੀ ਦੇ ਸਕੂਲ ਦੇਖਣ ਆਉਂਦੇ ਸੀਗੇ ਤੇ ਹੁਣ ਪਿਛਲੇ 3 ਸਾਲਾਂ ਦੇ ਵਿੱਚ ਭਵੰਤਮਨ ਜੀ ਦੀ ਸਰਕਾਰ ਵੱਲੋਂ ਵੱਡੇ ਪੱਧਰ ਤੇ ਉਪਰਾਲੇ ਨੇ ਜਿਹੜੇ ਉਹ ਹੋ ਰਹੇ ਨੇ ਤੇ ਇਸੇ ਦੀ ਵਜ੍ਹਾ ਕਰਕੇ ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਹੈ ਕਿ ਉਹ ਪੰਜਾਬ ਦੇ ਤਕਰੀਬਨ 19-20 ਹਜ਼ਾਰ ਸਕੂਲ ਜਿੱਥੇ ਕਿਤੇ ਬਾਉਂਡਰੀ ਵਾਲ ਨਹੀਂ ਸੀਗੀ ਕਿਤੇ ਕਲਾਸਰੂਮ ਨਹੀਂ ਸੀਗੇ ਕਿਤੇ ਲੈਬਸ ਨਹੀਂ ਸੀਗੀਆਂ ਕਿਤੇ ਵਾਸ਼ਰੂਮ ਨਹੀਂ ਸੀਗੇ ਕਿਤੇ ਬੈਂਚ ਨਹੀਂ ਸੀਗੇ ਕਿਤੇ ਫਰਨੀਚਰ ਨਹੀਂ ਸੀਗਾ ਅੱਜ ਉਹਨਾਂ ਦੇ ਵਿੱਚ ਬਹੁ ਗਿਣਤੀ ਕੰਮ ਐ ਜਿਹੜਾ ਉਹ ਕੰਮ ਕੰਪਲੀਟ ਹੋ ਚੁੱਕਿਆ ਮੈਂ ਇਹ ਤਾਂ ਨਹੀਂ ਕਹਾਂਗਾ ਕਿ 100% ਕੰਪਲੀਟ ਹੋ ਚੁੱਕਿਆ ਇੰਨੇ ਸਾਲਾਂ ਦਾ ਜਿਹੜਾ ਦੀ ਕਮੀ ਇੰਨਾ ਪਾੜਾ ਮਹਿਸੂਸ ਹੋ ਰਿਹਾ ਸੀਗਾ ਉਹ ਵੱਡੇ ਪੱਧਰ ਦੇ ਉੱਪਰ ਪੂਰਾ ਹੋ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਵੀ ਜਿੱਥੇ ਕਿਤੇ ਕੋਈ ਕਮੀ ਪੇਸ਼ੀ ਹੈ ਉਹ ਸਕੂਲਾਂ ਦੇ ਵਿੱਚ ਉਹ ਪੂਰੀ ਕਰ ਦਿੱਤੀ ਜਾਊਗੀ ਇਸੇ ਦੀ ਵਜ੍ਹਾ ਕਰਕੇ ਅੱਜ ਜਿੱਥੇ ਜਿੱਥੇ ਤਕਰੀਬਨ 450 ਦੇ ਕਰੀਬ ਟੀਚਰਜ਼ اور پرنسپلز ਨੂੰ ਬਾਹਰਲੇ ਮੁਲਕਾਂ ਦੇ ਵਿੱਚ ٹریننگ ਲੈਣ ਦੇ ਲਈ ਭੇਜਿਆ ਤਾਂ ਕਿ ਦੁਨੀਆਂ ਦੇ ਵਿੱਚ ਵਿੱਦਿਆ ਦਾ ਪ੍ਰਸਾਰ ਕਿਵੇਂ ਹੁੰਦਾ ਹੈ ਉਹਦਾ ਉਹਦਾ ਅਧਿਐਨ ਕੀਤਾ ਜਾਵੇ ਤੇ ਉਹ ਅੱਜ ਪੰਜਾਬ ਦੇ ਸਕੂਲਾਂ ਦੇ ਵਿੱਚ ਲਾਗੂ ਹੋ ਰਿਹਾ ਹੈ ਇਸੇ ਦੀ ਵਜ੍ਹਾ ਕਰਕੇ ਤਕਰੀਬਨ 9000 ਤੋਂ ਵੀ ਵੱਧ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲ ਛੱਡ ਕੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਨੇ ਜਿਹੜੇ ਉਹ ਲੈ ਚੁੱਕੇ ਨੇ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਔਰ ਮੈਂ ਬੱਚਿਆਂ ਨੂੰ ਵੀ ਕਹਿਣਾ ਚਾਹੂੰਗਾ ਕਿ ਕਦੇ ਇਸ ਗੱਲ ਦਾ ਕੰਪਲੈਕਸ ਕਦੇ ਇਸ ਗੱਲ ਦੀ ਹੀਣ ਭਾਵਨਾ ਬੱਚਿਆਂ ਦੇ ਵਿੱਚ ਨਹੀਂ ਹੋਣੀ ਚਾਹੀਦੀ ਕਿ ਫਲਾਣਾ ਬੱਚਾ ਜਿਹੜਾ ਉਹ ਪ੍ਰਾਈਵੇਟ ਸਕੂਲ 'ਚ ਪੜਦਾ ਤੇ ਅਸੀਂ ਸਰਕਾਰੀ ਸਕੂਲ ਦੇ ਵਿੱਚ ਪੜਦੇ ਔਰ ਮੈਂ ਸਮਝਦਾ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਕਿ ਹੁਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਮਾਣ ਹੋਊਗਾ ਆਪਣੇ ਆਪ ਤੇ ਇਹੋ ਜਿਹਾ ਸਿਸਟਮ ਹੈ ਜਿਹੜੇ ਆਉਣ ਵਾਲੇ 2 ਸਾਲਾਂ ਦੇ ਵਿੱਚ ਸਰਕਾਰ ਨੇ ਖੜਾ ਕਰ ਦੇਣਾ ਤੁਹਾਡੇ ਲਈ ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਉੱਥੇ ਹੀ ਅੱਜ ਤਕਰੀਬਨ 7 ਸਕੂਲਾਂ ਦੇ ਵਿੱਚ 90 ਲੱਖ ਰੁਪਏ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕੀਤੇ ਜਾ ਰਹੇ ਨੇ 2 ਕਰੋੜ 10 ਲੱਖ ਦੇ ਪ੍ਰੋਜੈਕਟਸ ਨੇ ਜਿਹੜੇ ਉਹ ਬਾਕੀ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕੀਤੇ ਜਾ ਰਹੇ ਨੇ ਪੂਰੇ ਹਲਕੇ ਦੇ ਵਿੱਚ ਔਰ ਇੱਥੇ ਹੀ ਇਸੇ ਨਗਰ ਦੀ ਜੇ ਆਪਾਂ ਗੱਲ ਕਰ ਲਈਏ ਤੇ ਚਾਹੇ ਅੰਡਰਗਰਾਉਂਡ ਪਾਈਪਲਾਈਨਸ ਨੇ ਚਾਹੇ ਧਰਮਸ਼ਾਲਾਨ ਤਕਰੀਬਨ 2 ਕਰੋੜ 60 ਲੱਖ ਰੁਪਏ ਜਿਹੜਾ ਆਲਰੇਡੀ ਲਾ ਆ ਚੁੱਕਿਆ ਸੋ ਮੈਂ ਇਹ ਸਮਝਦਾ ਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਉਹ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਵਿੱਚ ਲੱਗੇ ਹੋਇਆ ਮੈਂ ਟੀਚਰਜ਼ ਨੂੰ ਮੈਂ ਮਾਪਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਅਸਲ ਸਰਮਾਇਆ ਜਿਹੜਾ ਆਪਣੇ ਘਰ ਦਾ ਵੀ ਸਮਾਜ ਦਾ ਵੀ ਤੇ ਪੰਜਾਬ ਦਾ ਵੀ ਆ ਬੱਚੇ ਨੇ ਇਹਨਾਂ ਦੇ ਪਰਵਰੇਸ਼ ਦੇ ਵਿੱਚ ਇਹਨਾਂ ਦੀ ਸਿੱਖਿਆ ਦੇ ਵਿੱਚ ਇਹਨਾਂ ਦੀ ਵਿੱਦਿਆ ਦੇ ਵਿੱਚ ਇਹਨਾਂ ਦੀ ਪੜ੍ਹਾਈ ਲਿਖਾਈ ਦੇ ਵਿੱਚ ਕਿਸੇ ਤਰੀਕੇ ਦਾ ਸਮਝੌਤਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਸਰਕਾਰ ਨੂੰ ਜੋ ਹੁਕਮ ਲੱਗੂਗਾ ਤੁਹਾਡੇ ਵੱਲੋਂ ਚਾਹੇ ਉਹ ਪ੍ਰਿੰਸੀਪਲ ਸਾਹਿਬ ਨੇ ਔਰ ਔਰ ਜੋ ਟੀਚਰਸ ਨੇ ਚਾਹੇ ਉਹ ਐਸਐਮਸੀ ਹੈ ਸਕੂਲ ਮੈਨੇਜਮੈਂਟ ਕਮੇਟੀ ਚਾਹੇ ਉਹ ਪੰਚਾਇਤ ਹੈ ਜੋ ਤੁਹਾਨੂੰ ਤੁਸੀਂ ਸਾਨੂੰ ਸਰਕਾਰ ਨੂੰ ਜਾਂ ਮੈਨੂੰ ਆਪਣਾ ਨੁਮਾਇੰਦਾ ਹੁੰਦੇ ਹੋਏ ਹੁਕਮ ਕਰੋਗੇ ਉਹਨੂੰ ਸਿਰ ਮੱਥੇ ਪ੍ਰਵਾਨ ਕਰਦੇ ਹੋਏ ਹਰ ਫੈਸਿਲਿਟੀ ਹੈ ਜਿਹੜੀ ਉਹ ਸਕੂਲ ਦੇ ਵਿੱਚ ਪ੍ਰੋਵਾਈਡ ਕਰਾਈ ਜਾਊਗੀ ਸੋ ਇਨੀਆਂ ਸ਼ਬਦਾਂ ਵਿੱਚ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਥਿਰ ਵਾਹਿਗੁਰੂ ਜੀ ਕੀ ਫਤਹ